ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅੱਜ ਬਹੁਤ ਹੀ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ। ਇਹ ਸਥਾਨ ਹੈ ਗੁਰਦੁਆਰਾ ਸ਼੍ਰੀ ਬਾਲ ਲੀਲਾ ਸਾਹਿਬ ਪਟਨਾ ਸਾਹਿਬ ਵਿਖੇ, ਜਿੱਥੇ ਸੰਗਤ ਜੀ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਉਸ ਸਥਾਨ ਦੇ, ਜਿੱਥੇ ਕਲਗੀਧਰ ਪਾਤਸ਼ਾਹ ਜੀ ਬਚਪਨ ਦੇ ਵਿੱਚ ਖੇਡਦੇ ਸੀ। ਤੇ ਸੰਗਤ ਜੀ, ਦਰਸ਼ਨ ਕਰੋ ਗੁਰੂ ਸਾਹਿਬ ਜੀ ਦੇ ਤੇ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਕਿ ਜਿੰਨੀ ਵੀ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਬਸਦੀ ਹੈ, ਤਾਂ ਕਿ ਘਰ ਬੈਠੇ ਦਰਸ਼ਨ ਦਾ ਲਾਹਾ ਲੈ ਸਕੇ। ਕਿਉਂਕਿ ਸ਼੍ਰੀ Gurutegbahadurbrigade ਦਾ ਮਿਸ਼ਨ ਜਿਹੜਾ ਹੈ, ਉਹ ਘਰ ਘਰ ਤੱਕ ਗੁਰ ਇਤਿਹਾਸ ਤੇ ਸਾਡੇ ਗੁਰੂ ਸਾਹਿਬਾਨ ਦਾ ਜੀਵਨ ਪਰਿਚੈ ਤੇ ਗੁਰਮਤਿ ਦਾ ਪ੍ਰਚਾਰ ਘਰ ਘਰ ਪਹੁੰਚਾਉਣ ਵਾਸਤੇ ਵਚਨਬੱਧ ਹੈ। ਤੇ ਆਪ ਜੀ ਇਹ ਦੇਖ ਸਕਦੇ ਹੋ, ਇਹ ਜਿਹੜਾ ਆਪ ਜੀ ਕਮਰਾ ਵੇਖ ਰਹੇ ਹੋ, ਇਹ ਕਮਰੇ ਦਾ ਵੀ ਬਹੁਤ ਵੱਡਾ ਇਤਿਹਾਸ ਹੈ। ਇੱਥੇ ਮਾਤਾ ਵਿਸ਼ੰਭਰਾ ਜੀ, ਜਿਨ੍ਹਾਂ ਦੇ ਘਰ ਕੋਈ ਔਲਾਦ ਨਹੀਂ ਸੀ, ਤੇ ਉਹਨਾਂ ਨੇ ਜਦੋਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਉਹਨਾਂ ਦੀ ਗੋਦ ਦੇ ਵਿੱਚ ਬਹਿ ਕੇ ਇਹ ਵਚਨ ਦਿੱਤਾ ਸੀ ਕਿ ਅੱਜ ਤੋਂ ਲੋਕੀ ਆਪ ਜੀ ਨੂੰ ਮੇਰੀ ਮਾਤਾ ਕਰਕੇ ਜਾਣਨਗੇ। ਸੰਗਤ ਜੀ, ਹੁਣ ਆਪ ਜੀ ਜਿਹੜੇ ਦਰਸ਼ਨ ਕਰ ਰਹੇ ਹੋ, ਇਹ ਦਰਸ਼ਨ ਵੇਲੇ ਕਿਸਮਤ ਵਾਲੇ ਨੂੰ ਮਿਲਦੇ ਹਨ। ਇਹ ਗੁਰੂ ਸਾਹਿਬ ਜੀ ਦੇ ਜੋੜੇ ਨੇ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸਾਰੀ ਹੀ ਚੀਜ਼ਾਂ ਪੁਰਾਤਨ ਨੇ, ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਇੱਥੇ ਹੀ ਗੁਰੂ ਸਾਹਿਬ ਜਿਸ ਗੁਲੇਲਾ ਨਾਲ ਖੇਡਦੇ ਸੀ, ਉਹ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਤੇ ਆਪ ਜੀ ਦੇਖੋ ਕਿ ਇਹ ਗੁਲੇਲਾ ਜਿਹਦੇ ਨਾਲ ਗੁਰੂ ਸਾਹਿਬ ਜੀ ਖੇਡਦੇ ਸੀ। ਤੇ ਸੰਗਤ ਜੀ, ਆਪ ਜੀ ਦਰਸ਼ਨ ਕਰੋ। ਉੱਥੇ ਹੀ ਘਰ ਦੇ ਵਿੱਚ ਬੈਠੇ ਹੋਏ ਗੁਰੂ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਮਨ ਨੂੰ ਇਕਾਗਰਚਿਤ ਕਰਕੇ ਇੱਥੇ ਤੁਸੀਂ ਪਹੁੰਚ ਸਕਦੇ ਹੋ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਇਹ ਆਪ ਜੀ ਦੇਖ ਰਹੇ ਹੋ, ਪੁਰਾਤਨ ਸਮੇਂ ਦੀ ਸਾਰੀ ਫੋਟੋ ਇੱਥੇ ਲੱਗੀ ਹੋਈ ਹਾਂ। ਤੇ ਆਪ ਜੀ ਹੁਣ ਦਰਸ਼ਨ ਕਰ ਰਹੇ ਹੋ ਮਾਤਾ ਵਿਸ਼ੰਭਰਾ ਜੀ ਦੇ ਕਮਰੇ ਦੇ। ਇਹ ਕਦੇ-ਕਦੇ ਸੰਗਤ ਕੇ ਦਰਸ਼ਨ ਵਾਸਤੇ ਇੱਥੇ ਖੋਲ੍ਹਿਆ ਜਾਂਦਾ ਹੈ ਤੇ ਆਪ ਜੀ ਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਆਪ ਜੀ ਦਰਸ਼ਨ ਕਰ ਸਕਦੇ ਹੋ ਅੰਦਰ। ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਵੱਡੀ ਸੰਖਿਆ ਦੇ ਵਿੱਚ ਸੰਗਤ ਆਉਂਦੀ ਹੈ। ਦੇਖੋ, ਆਪ ਜੀ ਪੜ੍ਹ ਸਕਦੇ ਹੋ ਇੱਥੇ ਦਾ ਇਤਿਹਾਸ ਵੀ। ਤੇ ਸੰਗਤ ਜੀ, ਇੱਥੇ ਆ ਕੇ ਹਰ ਸੰਗਤ ਹੀ ਗੁਰੂ ਸਾਹਿਬ ਜੀ ਨੂੰ ਯਾਦ ਕਰਦੀ ਹੈ ਤੇ ਇੱਕ ਕਲਪਨਾ ਕਰਦੀ ਹੈ ਕਿ ਕਿਵੇਂ ਗੁਰੂ ਸਾਹਿਬ ਜੀ ਇੱਥੇ ਖੇਡਦੇ ਸੀ।
ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਲੱਗੇ ਹਾਂ। ਤੇ ਵੇਖੋ, ਇੱਥੇ ਹਰ ਕੋਈ ਸੰਗਤ ਆ ਕੇ ਪਾਠ ਕਰਦੀ ਹੈ ਤੇ ਇੱਥੇ ਗੁਰੂ ਸਾਹਿਬ ਨੂੰ ਯਾਦ ਕਰਦੀ ਹੈ, ਉਹਨਾਂ ਦਾ ਇਤਿਹਾਸ ਯਾਦ ਕਰਕੇ ਮਨੋ ਮਨ ਖੁਸ਼ ਹੁੰਦੀ ਹੈ ਕਿ ਕਿਵੇਂ ਗੁਰੂ ਸਾਹਿਬ ਜੀ ਨੇ ਸਾਡੇ ਉੱਤੇ ਉਪਕਾਰ ਕੀਤੇ ਹੋਏ ਹਾਂ, ਕਿਵੇਂ ਗੁਰੂ ਸਾਹਿਬ ਜੀ ਨੇ ਇਹ ਖਾਲਸਾ ਦੀ ਦਾਤ ਸਾਨੂੰ ਦਿੱਤੀ ਹੈ ਤੇ ਕਿਵੇਂ ਗੁਰੂ ਸਾਹਿਬ ਜੀ ਨੇ ਧਰਮ, ਦੇਸ਼, ਮਾਨਵਤਾ ਵਾਸਤੇ ਇੰਨੀ ਵੱਡੀ ਕੁਰਬਾਨੀ ਦਿੱਤੀ ਹੋਈ ਹੈ। ਤੇ ਗੁਰਦੁਆਰਾ ਸਾਹਿਬ ਆਪ ਜੀ ਦਰਸ਼ਨ ਕਰ ਸਕਦੇ ਹੋ। ਵੇਖੋ, ਅਸੀਂ ਜ਼ੂਮ ਕਰਾ ਕੇ ਤੁਹਾਨੂੰ ਦਿਖਾਉਣ ਲੱਗੇ ਹਾਂ ਕਿੰਨਾ ਸੁੰਦਰ ਇੱਥੇ ਇਹ ਭਵਯ ਦ੍ਰਿਸ਼ ਹੈ ਕਿ ਆਪ ਜੀ ਦੇਖ ਸਕਦੇ ਹੋ। ਹੁਣ ਆਪ ਜੀ ਨੂੰ ਆਪਾਂ ਦਰਸ਼ਨ ਕਰਵਾਉਣ ਲੱਗੇ ਹਾਂ। ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਸਥਾਨ ਬਣਾ ਹੋਇਆ ਹੈ, ਆਪ ਜੀ ਦੇਖ ਸਕਦੇ ਹੋ, ਇੱਥੇ ਥਾਂ ਥਾਂ ਤੇ ਲੋਕੀ ਆ ਕੇ ਇੱਥੇ ਦਰਸ਼ਨ ਵੇਲੇ ਕਰਦੇ ਹਾਂ। ਸਾਹਮਣੇ ਆਪ ਜੀ ਦੇਖ ਸਕਦੇ ਹੋ, ਇੱਥੇ ਬਰਾਬਰ 'ਚ ਜੋੜਾ ਘਰ ਬਣਾ ਹੋਇਆ ਹੈ। ਰੈੱਡ ਕਾਰਪੇਟ ਦੇ ਨਾਲ ਇਹ ਪੂਰਾ ਸੁਸ਼ੋਭਿਤ ਨੇ। ਆਪ ਜੀ ਸੰਗਤ ਨੂੰ ਦੇਖ ਸਕਦੇ ਹੋ ਕਿਵੇਂ ਸੰਗਤ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਕੇ ਇੰਨਾ ਜ਼ਿਆਦਾ ਪਿਆਰ ਹੈ। ਤੇ ਇਹ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਸੀ। ਤੇ ਸਾਰੀ ਹੀ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਆਪ ਜੀ ਨੂੰ ਘਰ ਬੈਠੇ ਹੋ ਰਹੇ ਹਾਂ ਤੇ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਤੇ ਸ਼੍ਰੀ Gurutegbahadurbrigade ਦੇ ਉਦੇਸ਼ ਦੇ ਨਾਲ ਜੁੜ ਕੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪ ਜੀ ਘਰ ਬੈਠੇ ਦਰਸ਼ਨ ਦਾ ਲਾਹਾ ਲੈ ਰਹੇ ਸੀ ਤੇ ਸ਼੍ਰੀ Gurutegbahadurbrigade ਦੇ ਉਦੇਸ਼ ਦੇ ਨਾਲ ਆਪ ਵੀ ਘਰ ਬੈਠੇ ਜੁੜ ਸਕਦੇ ਹੋ। ਤੇ ਸਾਡੇ ਪੇਜ ਸ਼੍ਰੀ Gurutegbahadurbrigade ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ, ਆਉਣ ਵਾਲੇ ਸਾਰੇ ਦਰਸ਼ਨ ਤੁਹਾਡੇ ਤੱਕ ਪਹੁੰਚ ਸਕੀਏ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਗਰੁੱਪਾਂ 'ਚ, ਫੈਮਿਲੀ ਮੈਂਬਰਸ ਨੂੰ, ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਕਿ ਘਰ ਬੈਠੇ ਜਿਹੜੇ ਲੋਕੀ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਨਹੀਂ ਆ ਸਕਦੇ, ਉਹ ਘਰ ਬੈਠੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਬਾਲ ਕ੍ਰੀੜਾ ਸਥਲ ਦੇ ਦਰਸ਼ਨ ਕਰ ਸਕੀਏ, ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਧੰਨ ਕਰ ਸਕੇ। ਤੇ ਆਪ ਜੀ ਹੁਣ ਦੇਖ ਸਕਦੇ ਹੋ ਕਿੰਨਾ ਜੋਸ਼, ਕਿੰਨਾ ਉਤਸ਼ਾਹ ਸੰਗਤ ਦੇ ਮਨ ਦੇ ਵਿੱਚ ਇੱਥੇ ਆ ਕੇ ਹੁੰਦਾ ਹੈ। ਤੇ ਸ਼੍ਰੀ Gurutegbahadurbrigade ਦੇ ਨਾਲ ਜੁੜੋ, ਸਹਿਯੋਗ ਕਰੋ ਤਾਂ ਕਿ ਦੇਸ਼ ਵਿਦੇਸ਼ ਦੇ ਹਰ ਘਰ ਤੱਕ ਗੁਰਮਤਿ ਦਾ ਪ੍ਰਚਾਰ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।